ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ 4 ਸਤੰਬਰ ਹੈ, ਤਾਂ ਕਿਤੇ ਕਿਤੇ ਆ ਕੇ ਸਤਲੁਜ ਦਰਿਆ ਦੀ ਤੁਹਾਨੂੰ ਅੱਜ ਗਰਾਊਂਡ ਜ਼ੀਰੋ ਔਰ ਸਤਲੁਜ ਦਰਿਆ ਦੇ ਵਿੱਚ ਤੁਹਾਨੂੰ ਪੋਜੀਸ਼ਨ ਦਿਖਾ ਰਹੇ ਹਾਂ। ਆਮ ਮੜੀਆਂ ਤੁਸੀਂ ਖਬਰਾਂ ਤੇ ਕਿਸੇ ਤੇ ਵੀ ਖਬਰਾਂ ਤੇ ਵਿਸ਼ਵਾਸ ਉਹ ਕਰੋ ਜਿਹੜੀਆਂ ਤੁਹਾਨੂੰ ਅਫਵਾਹ ਨਾ ਫੈਲਾਉਣ ਵਾਲੀ ਖਬਰਾਂ ਹੋਣਗੀਆਂ। ਸੋ ਮੌਜੂਦਾ ਸਤਲੁਜ ਦਰਿਆ ਦੇ ਨਾਲ ਜਿਹੜੇ ਲੋਕੀ ਰਹਿੰਦੇ ਆ, ਤਾਂ ਹੋਰ ਇੱਥੇ ਜਗ੍ਹਾ ਨੂੰ ਦੇਖਣ ਵੀ ਆ ਤੇ ਗੱਲਬਾਤ ਕਰਦੇ ਕਿ ਕਾਫੀ ਜਿਹੜਾ ਪੱਧਰ ਘਟ ਗਿਆ, ਕੀ ਗੱਲ, ਕਿਸ ਤਰ੍ਹਾਂ ਪਾਣੀ ਦਾ ਕਾਫੀ ਲੈਵਲ ਘਟ ਗਿਆ ਹੁਣ ਇਹਦਾ?
ਭਾਜੀ, ਪਤਾ ਕੀ ਗੱਲ ਏ, ਇਹ ਸਾਡੇ ਨਾਲ ਸਾਡੇ ਘਰ ਨੇ।
ਜੀ ਜੀ।
ਠੀਕ ਹੈ ਜੀ।
ਹੂੰ।
ਹੈਂ ਪਾਣੀ ਬਹੁਤ ਚੜ੍ਹ ਗਿਆ।
ਹੂੰ।
ਠੀਕ ਹੈ, ਸਾਨੂੰ ਇਹ ਕੋਈ ਵੀ ਸਰਪੰਚ ਨਾ ਮੈਂਬਰ ਸੁਣਦਾ ਪਿਆ, ਨਾ ਸਰਪੰਚ ਸੁਣਦੇ ਪਏ ਨੇ।
ਹੂੰ।
ਠੀਕ ਹੈ ਜੀ।
ਕੋਈ ਸਮਾਨ ਨਹੀਂ ਮਿਲਿਆ?
ਹਾਂ, ਕੋਈ ਸਮਾਨ ਨਹੀਂ ਮਿਲ ਰਿਹਾ ਕੋਈ, ਨਾ ਮੈਂਬਰ ਨਾ ਸਰਪੰਚ ਸਾਡੇ ਕੋਠੇ 'ਚ ਹੁੰਦੇ ਪਏ ਨੇ।
ਹੂੰ ਹੂੰ।
ਠੀਕ ਹੈ, ਨਾ ਮੈਂਬਰ ਸੁਣ ਰਿਹਾ, ਨਾ ਸਰਪੰਚ ਸੁਣ ਰਿਹਾ, ਕੋਈ ਸਹੂਲਤ ਕੋਈ ਨਹੀਂ ਹੈ ਜੀ।
ਕਿਤੇ ਫਿਰ ਪਾਣੀ ਕਿੰਨਾ ਅੱਜ ਲੈਵਲ ਕਾਫੀ ਘਟ ਗਿਆ ਅੱਜ ਤਾਂ।
ਹੈਂ ਹਾਂ, ਲੈਵਲ ਅੱਜ ਹੀ ਘਟਿਆ ਜੀ।
ਅੱਜ ਕਾਫੀ ਘਟ ਗਿਆ, ਰਾਹਤ ਵਾਲੀ ਗੱਲ ਆ ਜੀ।
ਹਾਂ ਹਾਂਜੀ, ਹਾਂਜੀ, ਅੱਜ ਹੀ ਘਟਿਆ ਜੀ।
ਹਾਂ, ਪਰ ਖਾਣ ਪੀਣ ਦੀ ਤੇ ਤਰਪਾਲ ਦੀ ਲੋੜ ਤੁਹਾਨੂੰ ਹੈਗੀ ਹੈ ਜੇ।
ਸਿੱਧੀ ਜਿਹੜੀ ਗੱਲ ਹੈ। ਹਾਂ ਹਾਂਜੀ, ਖਾਣ ਪੀਣ ਦੀ ਤਰਪਾਲ ਸਾਡੇ ਦੋਨਾਂ ਕੋਲ, ਸਾਡੇ ਰਾਸ਼ਨ ਪਕਾਉਣ ਵਾਸਤੇ, ਰੋਟੀ ਪਕਾਉਣ ਵਾਸਤੇ ਸਾਡੇ ਕੋਲ ਜਗ੍ਹਾ ਕੋਈ ਨਹੀਂ ਹੈਗੀ।
पानी काफ़ी कम हुआ यहाँ पर?
हाँ जी, काफ़ी कम हो गया जी।
काफ़ी कम हुआ।
हाँ जी।
कल तो बहुत ज़्यादा पानी था इधर।
कल तो बहुत ज़्यादा थी।
आज काफ़ी मौसम भी बढ़िया हो गया।
हाँ जी, आज मौसम भी बढ़िया हो गया जी।
तो कैसे लगता है अभी पानी कम हुआ, ऐसे कम ही रहेगा?
हाँ, पानी कम ही रहेंगे अब जी।
बढ़ेगा अब नहीं बढ़ेगा?
अब नहीं भरेंगे।
अब नहीं बढ़ेगा।
ਪਤਾ ਨਹੀਂ ਨਾ ਹੈਗਾ ਕਦੋਂ ਹੁਣ ਗੌਰਮੈਂਟ ਉਧਰੋਂ ਪਾਣੀ ਛੱਡ ਦੇਵੇ, ਕੋਈ ਪਤਾ ਨਹੀਂ।
हाँ, नहीं, फिलहाल कहना पीछे पका ही पता घट गया, पीछे पानी काफ़ी घट गया।
ਹਾਂ, ਪਿੱਛੇ ਤੇ ਘਟ ਗਿਆ, ਹੁਣ ਇਸ ਟਾਈਮ ਪਤਾ ਨਹੀਂ ਹੈਗਾ ਭਰਾਵਾ। ਘਰ ਦੇ ਛੱਤਾਂ ਡਿੱਗਣ ਨੂੰ ਤੁਰੀਆਂ ਪਈਆਂ ਨੇ, ਸਾਰਾ ਕੁਛ ਹੋਇਆ ਪਿਆ, ਕੋਈ ਸਹੂਲਤ ਨਹੀਂ ਹੈਗੀ।
हाँ हाँ।
ਠੀਕ ਹੈ ਨੀ?
ਪਾਣੀ ਉਹ ਤਾਂ ਕਾਫੀ ਘਟ ਗਿਆ ਇਹਦਾ ਰਾਹਤ कि देखते कैसे पानी कल काफ़ी ज़्यादा था, आज
ਪਾਣੀ ਤਾਂ ਘਟ ਗਿਆ, ਮੰਨ ਲੈ 100 ਦੇ ਵਿੱਚੋਂ 10% ਘਟਿਆ।
कल तो काफ़ी ज़्यादा थे, आज काफ़ी कम हो
हाँ आज काफ़ी कम हो गया लगता नहीं तो
100 ਦੇ 10
गया।
रात को डर था भी काफ़ी आज, लेकिन आज काफ़ी कम हो गया।
ਸਾਡੇ ਭਾਜੀ ਘਰ
हाँ
रात नहीं, 4-5 रोज हो गए फिर चढ़ रहे हैं।
ਤੁਸੀਂ ਚੱਲੋ, ਤੁਸੀਂ ਭਾਜੀ ਤੁਸੀਂ ਚੱਲੋ, ਸਾਡੇ ਘਰ ਰੋਟੀ ਪਕਾਉਣ ਦੀ ਜਗ੍ਹਾ ਕੋਈ ਨਹੀਂ ਹੈਗੀ।
ਹਾਂ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ 4 ਸਤੰਬਰ ਹੈ, ਤਾਂ ਕਿਤੇ ਕਿਤੇ ਆ ਕੇ ਸਤਲੁਜ ਦਰਿਆ ਦੀ ਤੁਹਾਨੂੰ ਅੱਜ ਗਰਾਊਂਡ ਜ਼ੀਰੋ ਔਰ ਸਤਲੁਜ ਦਰਿਆ ਦੇ ਵਿੱਚ ਤੁਹਾਨੂੰ ਪੋਜੀਸ਼ਨ ਦਿਖਾ ਰਹੇ ਹਾਂ। ਆਮ ਮੜੀਆਂ ਤੁਸੀਂ ਖਬਰਾਂ ਤੇ ਕਿਸੇ ਤੇ ਵੀ ਖਬਰਾਂ ਤੇ ਵਿਸ਼ਵਾਸ ਉਹ ਕਰੋ ਜਿਹੜੀਆਂ ਤੁਹਾਨੂੰ ਅਫਵਾਹ ਨਾ ਫੈਲਾਉਣ ਵਾਲੀ ਖਬਰਾਂ ਹੋਣਗੀਆਂ। ਸੋ ਮੌਜੂਦਾ ਸਤਲੁਜ ਦਰਿਆ ਦੇ ਨਾਲ ਜਿਹੜੇ ਲੋਕੀ ਰਹਿੰਦੇ ਆ, ਤਾਂ ਹੋਰ ਇੱਥੇ ਜਗ੍ਹਾ ਨੂੰ ਦੇਖਣ ਵੀ ਆ ਤੇ ਗੱਲਬਾਤ ਕਰਦੇ ਕਿ ਕਾਫੀ ਜਿਹੜਾ ਪੱਧਰ ਘਟ ਗਿਆ, ਕੀ ਗੱਲ, ਕਿਸ ਤਰ੍ਹਾਂ ਪਾਣੀ ਦਾ ਕਾਫੀ ਲੈਵਲ ਘਟ ਗਿਆ ਹੁਣ ਇਹਦਾ?
ਭਾਜੀ, ਪਤਾ ਕੀ ਗੱਲ ਏ, ਇਹ ਸਾਡੇ ਨਾਲ ਸਾਡੇ ਘਰ ਨੇ।
ਜੀ ਜੀ।
ਠੀਕ ਹੈ ਜੀ।
ਹੂੰ।
ਹੈਂ ਪਾਣੀ ਬਹੁਤ ਚੜ੍ਹ ਗਿਆ।
ਹੂੰ।
ਠੀਕ ਹੈ, ਸਾਨੂੰ ਇਹ ਕੋਈ ਵੀ ਸਰਪੰਚ ਨਾ ਮੈਂਬਰ ਸੁਣਦਾ ਪਿਆ, ਨਾ ਸਰਪੰਚ ਸੁਣਦੇ ਪਏ ਨੇ।
ਹੂੰ।
ਠੀਕ ਹੈ ਜੀ।
ਕੋਈ ਸਮਾਨ ਨਹੀਂ ਮਿਲਿਆ?
ਹਾਂ, ਕੋਈ ਸਮਾਨ ਨਹੀਂ ਮਿਲ ਰਿਹਾ ਕੋਈ, ਨਾ ਮੈਂਬਰ ਨਾ ਸਰਪੰਚ ਸਾਡੇ ਕੋਠੇ 'ਚ ਹੁੰਦੇ ਪਏ ਨੇ।
ਹੂੰ ਹੂੰ।
ਠੀਕ ਹੈ, ਨਾ ਮੈਂਬਰ ਸੁਣ ਰਿਹਾ, ਨਾ ਸਰਪੰਚ ਸੁਣ ਰਿਹਾ, ਕੋਈ ਸਹੂਲਤ ਕੋਈ ਨਹੀਂ ਹੈ ਜੀ।
ਕਿਤੇ ਫਿਰ ਪਾਣੀ ਕਿੰਨਾ ਅੱਜ ਲੈਵਲ ਕਾਫੀ ਘਟ ਗਿਆ ਅੱਜ ਤਾਂ।
ਹੈਂ ਹਾਂ, ਲੈਵਲ ਅੱਜ ਹੀ ਘਟਿਆ ਜੀ।
ਅੱਜ ਕਾਫੀ ਘਟ ਗਿਆ, ਰਾਹਤ ਵਾਲੀ ਗੱਲ ਆ ਜੀ।
ਹਾਂ ਹਾਂਜੀ, ਹਾਂਜੀ, ਅੱਜ ਹੀ ਘਟਿਆ ਜੀ।
ਹਾਂ, ਪਰ ਖਾਣ ਪੀਣ ਦੀ ਤੇ ਤਰਪਾਲ ਦੀ ਲੋੜ ਤੁਹਾਨੂੰ ਹੈਗੀ ਹੈ ਜੇ।
ਸਿੱਧੀ ਜਿਹੜੀ ਗੱਲ ਹੈ। ਹਾਂ ਹਾਂਜੀ, ਖਾਣ ਪੀਣ ਦੀ ਤਰਪਾਲ ਸਾਡੇ ਦੋਨਾਂ ਕੋਲ, ਸਾਡੇ ਰਾਸ਼ਨ ਪਕਾਉਣ ਵਾਸਤੇ, ਰੋਟੀ ਪਕਾਉਣ ਵਾਸਤੇ ਸਾਡੇ ਕੋਲ ਜਗ੍ਹਾ ਨਹੀਂ ਹੈਗੀ।
पानी काफ़ी कम हुआ यहाँ पर?
हाँ जी, काफ़ी कम हो गया जी।
काफ़ी कम हुआ।
हाँ जी।
कल तो बहुत ज़्यादा पानी था इधर।
कल तो बहुत ज़्यादा थी।
आज काफ़ी मौसम भी बढ़िया हो गया।
हाँ जी, आज मौसम भी बढ़िया हो गया जी।
तो कैसे लगता है अभी पानी कम हुआ, ऐसे कम ही रहेगा?
हाँ, पानी कम ही रहेंगे अब जी।
अब नहीं बढ़ेगा?
अब नहीं बढ़ेंगे।
अब नहीं बढ़ेगा।
ਪਤਾ ਨਹੀਂ ਨਾ ਹੈਗਾ ਕਦੋਂ ਹੁਣ ਗੌਰਮੈਂਟ ਉਧਰੋਂ ਪਾਣੀ ਛੱਡ ਦੇਵੇ, ਕੋਈ ਪਤਾ ਨਹੀਂ।
ਪਿੱਛੇ ਪੱਕਾ ਹੀ ਪਤਾ ਘਟ ਗਿਆ, ਪਿੱਛੇ ਪਾਣੀ ਕਾਫੀ।
ਪਿੱਛੇ ਤੇ ਘਟ ਗਿਆ, ਹੁਣ ਇਸ ਟਾਈਮ ਪਤਾ ਨਹੀਂ ਹੈਗਾ ਭਰਾਵਾ। ਘਰ ਦੇ ਛੱਤਾਂ ਡਿੱਗਣ ਨੂੰ ਤੁਰੀਆਂ ਪਈਆਂ ਨੇ, ਸਾਰਾ ਕੁਝ ਹੋਇਆ ਪਿਆ, ਕੋਈ ਸਹੂਲਤ ਨਹੀਂ ਹੈਗੀ। ਠੀਕ ਹੈ।
ਪਾਣੀ ਉਹਦਾ ਕਾਫੀ ਘਟ ਗਿਆ।
ਪਾਣੀ ਤਾਂ ਘਟ ਗਿਆ, ਮੰਨ ਲੈ 100 ਦੇ ਵਿੱਚੋਂ 10% ਘਟਿਆ।
देखते कैसे पानी कल काफ़ी ज़्यादा था।
कल तो काफ़ी ज़्यादा थे।
आज काफ़ी कम हो गया।
आज काफ़ी कम हो गया।
रात को डर था भी काफ़ी आज, लेकिन आज काफ़ी कम हो गया।
ਸਾਡੇ ਭਾਜੀ ਘਰ ਤੁਸੀਂ ਚੱਲੋ।
रात नहीं, 4-5
ਤੁਸੀਂ ਭਾਜੀ ਤੁਸੀਂ ਚੱਲੋ, ਤੁਹਾਡੇ ਘਰ ਰੋਟੀ ਪਕਾਉਣ ਦੀ ਜਗ੍ਹਾ ਕੋਈ ਨਹੀਂ ਹੈਗੀ।
ਹਾਂ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ 4 ਸਤੰਬਰ ਹੈ, ਤਾਂ ਕਿਤੇ ਕਿਤੇ ਆ ਕੇ ਸਤਲੁਜ ਦਰਿਆ ਦੀ ਤੁਹਾਨੂੰ ਅੱਜ ਗਰਾਊਂਡ ਜ਼ੀਰੋ ਔਰ ਸਤਲੁਜ ਦਰਿਆ ਦੇ ਵਿੱਚ ਤੁਹਾਨੂੰ ਪੋਜੀਸ਼ਨ ਦਿਖਾ ਰਹੇ ਹਾਂ। ਆਮ ਮੜੀਆਂ ਤੁਸੀਂ ਖਬਰਾਂ ਤੇ ਕਿਸੇ ਤੇ ਵੀ ਖਬਰਾਂ ਤੇ ਵਿਸ਼ਵਾਸ ਉਹ ਕਰੋ ਜਿਹੜੀਆਂ ਤੁਹਾਨੂੰ ਅਫਵਾਹ ਨਾ ਫੈਲਾਉਣ ਵਾਲੀ ਖਬਰਾਂ ਹੋਣਗੀਆਂ। ਸੋ ਮੌਜੂਦਾ ਸਤਲੁਜ ਦਰਿਆ ਦੇ ਨਾਲ ਜਿਹੜੇ ਲੋਕੀ ਰਹਿੰਦੇ ਆ, ਤਾਂ ਹੋਰ ਇੱਥੇ ਜਗ੍ਹਾ ਨੂੰ ਦੇਖਣ ਵੀ ਆ ਤੇ ਗੱਲਬਾਤ ਕਰਦੇ ਕਿ ਕਾਫੀ ਜਿਹੜਾ ਪੱਧਰ ਘਟ ਗਿਆ, ਕੀ ਗੱਲ, ਕਿਸ ਤਰ੍ਹਾਂ ਪਾਣੀ ਦਾ ਕਾਫੀ ਲੈਵਲ ਘਟ ਗਿਆ ਹੁਣ ਇਹਦਾ?
ਭਾਜੀ ਪਤਾ ਕੀ ਗੱਲ ਏ, ਇਹ ਸਾਡੇ ਨਾਲ ਸਾਡੇ ਘਰ ਨੇ।
ਜੀ।
ਠੀਕ ਹੈ ਜੀ। ਹੈਂ, ਪਾਣੀ ਬਹੁਤ ਚੜ੍ਹ ਗਿਆ। ਠੀਕ ਹੈ, ਸਾਨੂੰ ਇਹ ਕੋਈ ਵੀ ਸਰਪੰਚ ਨਾ ਮੈਂਬਰ ਸੁਣਦਾ ਪਿਆ, ਨਾ ਸਰਪੰਚ ਸੁਣਦੇ ਪਏ ਨੇ। ਠੀਕ ਹੈ ਜੀ।
ਕੋਈ ਸਮਾਨ ਨਹੀਂ ਹੈ ਮਿਲਿਆ?
ਹਾਂ, ਕੋਈ ਸਮਾਨ ਨਹੀਂ ਮਿਲ ਰਿਹਾ, ਕੋਈ ਨਾ ਮੈਂਬਰ ਨਾ ਸਰਪੰਚ ਸਾਡੇ ਕੋਠੇ 'ਚ ਹੁੰਦੇ ਪਏ ਨੇ। ਠੀਕ ਹੈ, ਨਾ ਮੈਂਬਰ ਸੁਣ ਰਿਹਾ, ਨਾ ਸਰਪੰਚ ਸੁਣ ਰਿਹਾ, ਕੋਈ ਸਹੂਲਤ ਕੋਈ ਨਹੀਂ ਹੈ ਜੀ।
ਪਾਣੀ ਕਿਹੜਾ ਅੱਜ ਲੈਵਲ ਕਾਫੀ ਘਟ ਗਿਆ ਅੱਜ?
ਹਾਂ, ਲੈਵਲ ਅੱਜ ਹੀ ਘਟਿਆ ਜੀ।
ਅੱਜ ਕਾਫੀ ਘਟ ਗਿਆ।
ਹਾਂਜੀ।
ਰਾਹਤ ਵਾਲੀ ਗੱਲ ਹੈ।
ਹਾਂਜੀ, ਅੱਜ ਹੀ ਘਟਿਆ ਜੀ, ਸਿੱਧੀ ਜਿਹੜੀ ਗੱਲ ਹੈ।
ਖਾਣ ਪੀਣ ਦੀ ਤੇ ਤਰਪਾਲ ਦੀ ਲੋੜ ਤੁਹਾਨੂੰ ਹੈਗੀ।
ਹਾਂਜੀ, ਖਾਣ ਪੀਣ ਦੀ ਤਰਪਾਲ ਸਾਡੇ ਦੋਨਾਂ ਕੋਲ, ਸਾਡੇ ਰਾਸ਼ਨ ਪਕਾਉਣ ਵਾਸਤੇ, ਰੋਟੀ ਪਕਾਉਣ ਵਾਸਤੇ ਸਾਡੇ ਕੋਲ ਜਗ੍ਹਾ ਨਹੀਂ ਹੈਗੀ।
पानी काफ़ी कम हुआ यहाँ पर?
हाँ जी, काफ़ी कम हो गया जी।
काफ़ी कम हुआ।
हाँ जी।
कल तो बहुत ज़्यादा पानी था इधर।
कल तो बहुत ज़्यादा थी।
आज काफ़ी मौसम भी बढ़िया हो गया।
हाँ जी, आज मौसम भी बढ़िया हो गया जी।
तो कैसे लगता है अभी पानी कम हुआ, ऐसे कम ही रहेगा?
हाँ, पानी कम ही रहेंगे अब जी।
अब नहीं बढ़ेगा?
अब नहीं बढ़ेंगे।
अब नहीं बढ़ेगा।
ਪਤਾ ਨਹੀਂ ਨਾ ਹੈਗਾ ਕਦੋਂ ਹੁਣ ਗੌਰਮੈਂਟ ਉਧਰੋਂ ਪਾਣੀ ਛੱਡ ਦੇਵੇ, ਕੋਈ ਪਤਾ ਨਹੀਂ।
ਪਿੱਛੇ ਪੱਕਾ ਹੀ ਪਤਾ ਘਟ ਗਿਆ, ਪਿੱਛੇ ਪਾਣੀ ਕਾਫੀ।
ਪਿੱਛੇ ਤੇ ਘਟ ਗਿਆ, ਹੁਣ ਇਸ ਟਾਈਮ ਪਤਾ ਨਹੀਂ ਹੈਗਾ ਭਰਾਵਾ। ਘਰ ਦੇ ਛੱਤਾਂ ਡਿੱਗਣ ਨੂੰ ਤੁਰੀਆਂ ਪਈਆਂ ਨੇ, ਸਾਰਾ ਕੁਝ ਹੋਇਆ ਪਿਆ, ਕੋਈ ਸਹੂਲਤ ਨਹੀਂ ਹੈਗੀ। ਠੀਕ ਹੈ।
ਪਾਣੀ ਉਹਦਾ ਕਾਫੀ ਘਟ ਗਿਆ।
ਪਾਣੀ ਤਾਂ ਘਟ ਗਿਆ, ਮੰਨ ਲੈ 100 ਦੇ ਵਿੱਚੋਂ 10% ਘਟਿਆ।
देखते कैसे पानी कल काफ़ी ज़्यादा था। आज आज काफ़ी कम हो गया।
कल तो काफ़ी ज़्यादा थे। आज काफ़ी कम हो गया।
रात को डर था भी काफ़ी आज, लेकिन आज काफ़ी कम हो गया।
ਸਾਡੇ ਭਾਜੀ ਘਰ ਤੁਸੀਂ ਚੱਲੋ।
रात नहीं, 4-5
ਤੁਸੀਂ ਭਾਜੀ ਤੁਸੀਂ ਚੱਲੋ, ਤੁਹਾਡੇ ਘਰ ਰੋਟੀ ਪਕਾਉਣ ਦੀ ਜਗ੍ਹਾ ਕੋਈ ਨਹੀਂ ਹੈਗੀ।
ਹਾਂ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ 4 ਸਤੰਬਰ ਹੈ ਤਾਂ ਕਿਤੇ ਕਿਤੇ ਆ ਕੇ ਸਤਲੁਜ ਦਰਿਆ ਦੀ ਤੁਹਾਨੂੰ ਅੱਜ ਗਰਾਊਂਡ ਜ਼ੀਰੋ ਔਰ ਸਤਲੁਜ ਦਰਿਆ ਦੇ ਵਿੱਚ ਤੁਹਾਨੂੰ ਪੋਜੀਸ਼ਨ ਦਿਖਾ ਰਹੇ ਹਾਂ। ਆਮ ਮੜੀਆਂ ਤੁਸੀਂ ਖਬਰਾਂ ਤੇ ਕਿਸੇ ਤੇ ਵੀ ਖਬਰਾਂ ਤੇ ਵਿਸ਼ਵਾਸ ਉਹ ਕਰੋ ਜਿਹੜੀਆਂ ਤੁਹਾਨੂੰ ਅਫਵਾਹ ਨਾ ਫੈਲਾਉਣ ਵਾਲੀ ਖਬਰਾਂ ਹੋਣਗੀਆਂ। ਸੋ ਮੌਜੂਦਾ ਸਤਲੁਜ ਦਰਿਆ ਦੇ ਨਾਲ ਜਿਹੜੇ ਲੋਕੀ ਰਹਿੰਦੇ ਆ ਤਾਂ ਹੋਰ ਇੱਥੇ ਜਗ੍ਹਾ ਨੂੰ ਦੇਖਣ ਵੀ ਆ ਤੇ ਗੱਲਬਾਤ ਕਰਦੇ ਕਿ ਕਾਫੀ ਜਿਹੜਾ ਪੱਧਰ ਘਟ ਗਿਆ, ਕੀ ਗੱਲ, ਕਿਸ ਤਰ੍ਹਾਂ ਪਾਣੀ ਦਾ ਕਾਫੀ ਲੈਵਲ ਘਟ ਗਿਆ ਹੁਣ ਇਹਦਾ?
ਭਾਜੀ, ਪਤਾ ਕੀ ਗੱਲ ਏ, ਇਹ ਸਾਡੇ ਨਾਲ ਸਾਡੇ ਘਰ ਨੇ।
ਜੀ।
ਠੀਕ ਹੈ ਜੀ। ਹੈਂ, ਪਾਣੀ ਬਹੁਤ ਚੜ੍ਹ ਗਿਆ। ਠੀਕ ਹੈ, ਸਾਨੂੰ ਇਹ ਕੋਈ ਵੀ ਸਰਪੰਚ ਨਾ ਮੈਂਬਰ ਸੁਣਦਾ ਪਿਆ, ਨਾ ਸਰਪੰਚ ਸੁਣਦੇ ਪਏ ਨੇ। ਠੀਕ ਹੈ ਜੀ।
ਕੋਈ ਸਮਾਨ ਨਹੀਂ ਹੈ ਮਿਲਿਆ?
ਹਾਂ, ਕੋਈ ਸਮਾਨ ਨਹੀਂ ਮਿਲ ਰਿਹਾ ਕੋਈ, ਨਾ ਮੈਂਬਰ ਨਾ ਸਰਪੰਚ ਸਾਡੇ ਕੋਠੇ 'ਚ ਹੁੰਦੇ ਪਏ ਨੇ। ਠੀਕ ਹੈ, ਨਾ ਮੈਂਬਰ ਸੁਣ ਰਿਹਾ, ਨਾ ਸਰਪੰਚ ਸੁਣ ਰਿਹਾ, ਕੋਈ ਸਹੂਲਤ ਕੋਈ ਨਹੀਂ ਹੈ ਜੀ।
ਪਾਣੀ ਕਿੰਨਾ ਅੱਜ ਲੈਵਲ ਕਾਫੀ ਘਟ ਗਿਆ ਅੱਜ?
ਹਾਂ, ਲੈਵਲ ਅੱਜ ਹੀ ਘਟਿਆ ਜੀ।
ਅੱਜ ਕਾਫੀ ਘਟ ਗਿਆ।
ਹਾਂਜੀ।
ਰਾਹਤ ਵਾਲੀ ਗੱਲ ਹੈ ਜੀ।
ਹਾਂਜੀ, ਅੱਜ ਹੀ ਘਟਿਆ ਜੀ। ਸਿੱਧੀ ਜਿਹੜੀ ਗੱਲ ਹੈ।
ਖਾਣ ਪੀਣ ਦੀ ਤੇ ਤਰਪਾਲ ਦੀ ਲੋੜ
ਹਾਂਜੀ, ਖਾਣ ਪੀਣ ਦੀ ਤਰਪਾਲ ਸਾਡੇ ਦੋਨਾਂ ਕੋਲ, ਸਾਡੇ ਰਾਸ਼ਨ ਪਕਾਉਣ ਵਾਸਤੇ, ਰੋਟੀ ਪਕਾਉਣ ਵਾਸਤੇ ਸਾਡੇ ਕੋਲ ਜਗ੍ਹਾ ਕੋਈ ਨਹੀਂ ਹੈਗੀ।
पानी काफ़ी कम हुआ यहाँ पर?
हाँ जी, काफ़ी कम हो गया जी।
काफ़ी कम हुआ।
हाँ जी।
कल तो बहुत ज़्यादा पानी था इधर।
कल तो बहुत ज़्यादा थी।
आज काफ़ी मौसम भी बढ़िया हो गया।
हाँ जी, आज मौसम भी बढ़िया हो गया जी।
तो कैसे लगता है, अभी पानी कम हुआ, ऐसे कम ही रहेगा?
हाँ, पानी कम ही रहेंगे अब जी।
अब नहीं बढ़ेगा?
अब नहीं बढ़ेगा।
अब नहीं बढ़ेगा।
ਪਤਾ ਨਹੀਂ ਨਾ ਹੈਗਾ ਕਦੋਂ ਹੁਣ ਗੌਰਮੈਂਟ ਉਧਰੋਂ ਪਾਣੀ ਛੱਡ ਦੇਵੇ, ਕੋਈ ਪਤਾ ਨਹੀਂ।
ਪਿੱਛੇ ਪੱਕਾ ਹੀ ਪਤਾ ਘਟ ਗਿਆ, ਪਿੱਛੇ ਪਾਣੀ ਘੱਟ।
ਪਿੱਛੇ ਤੇ ਘਟ ਗਿਆ, ਹੁਣ ਇਸ ਟਾਈਮ ਪਤਾ ਨਹੀਂ ਹੈਗਾ ਭਰਾਵਾ। ਘਰ ਦੇ ਛੱਤਾਂ ਡਿੱਗਣ ਨੂੰ ਤੁਰੀਆਂ ਪਈਆਂ ਨੇ, ਸਾਰਾ ਕੁਝ ਹੋਇਆ ਪਿਆ, ਕੋਈ ਸਹੂਲਤ ਨਹੀਂ ਹੈਗੀ। ਠੀਕ ਹੈ।
ਪਾਣੀ ਉਹ ਤਾਂ ਕਾਫੀ ਘਟ ਗਿਆ।
ਪਾਣੀ ਤਾਂ ਘਟ ਗਿਆ, ਮੰਨ ਲੈ 100 ਦੇ ਵਿੱਚੋਂ 10% ਘਟਿਆ।
देखते कैसे पानी कल काफ़ी ज़्यादा था।
कल तो काफ़ी ज़्यादा थे।
आज काफ़ी कम हो गया।
आज काफ़ी कम हो गया।
रात को डर था भी काफ़ी आज, लेकिन आज काफ़ी कम हो गया।
ਸਾਡੇ ਭਾਜੀ ਘਰ ਤੁਸੀਂ ਚੱਲੋ।
रात नहीं, 4-5
ਤੁਸੀਂ ਭਾਜੀ, ਤੁਸੀਂ ਚੱਲੋ, ਸਾਡੇ ਘਰ ਰੋਟੀ ਪਕਾਉਣ ਦੀ ਜਗ੍ਹਾ ਕੋਈ ਨਹੀਂ ਹੈਗੀ।
ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ 4 ਸਤੰਬਰ ਹੈ ਤਾਂ ਕਿਤੇ ਕਿਤੇ ਆ ਕੇ ਸਤਲੁਜ ਦਰਿਆ ਦੀ ਤੁਹਾਨੂੰ ਅੱਜ ਗਰਾਊਂਡ ਜ਼ੀਰੋ ਔਰ ਸਤਲੁਜ ਦਰਿਆ ਦੇ ਵਿੱਚ ਤੁਹਾਨੂੰ ਪੋਜੀਸ਼ਨ ਦਿਖਾ ਰਹੇ ਹਾਂ। ਆਮ ਮੜੀਆਂ ਤੁਸੀਂ ਖਬਰਾਂ ਤੇ ਕਿਸੇ ਤੇ ਵੀ ਖਬਰਾਂ ਤੇ ਵਿਸ਼ਵਾਸ ਉਹ ਕਰੋ ਜਿਹੜੀਆਂ ਤੁਹਾਨੂੰ ਅਫਵਾਹ ਨਾ ਫੈਲਾਉਣ ਵਾਲੀ ਖਬਰਾਂ ਹੋਣਗੀਆਂ। ਸੋ ਮੌਜੂਦਾ ਸਤਲੁਜ ਦਰਿਆ ਦੇ ਨਾਲ ਜਿਹੜੇ ਲੋਕੀ ਰਹਿੰਦੇ ਆ ਤਾਂ ਹੋਰ ਇੱਥੇ ਜਗ੍ਹਾ ਨੂੰ ਦੇਖਣ ਵੀ ਆ ਤੇ ਗੱਲਬਾਤ ਕਰਦੇ ਕਿ ਕਾਫੀ ਜਿਹੜਾ ਪੱਧਰ ਘਟ ਗਿਆ, ਕੀ ਗੱਲ, ਕਿਸ ਤਰ੍ਹਾਂ ਪਾਣੀ ਦਾ ਕਾਫੀ ਲੈਵਲ ਘਟ ਗਿਆ ਹੁਣ ਇਹਦਾ?
ਭਾਜੀ, ਪਤਾ ਕੀ ਗੱਲ ਏ, ਇਹ ਸਾਡੇ ਨਾਲ ਸਾਡੇ ਘਰ ਨੇ।
ਜੀ।
ਠੀਕ ਹੈ ਜੀ। ਹੈਂ, ਪਾਣੀ ਬਹੁਤ ਚੜ੍ਹ ਗਿਆ। ਠੀਕ ਹੈ, ਸਾਨੂੰ ਇਹ ਕੋਈ ਵੀ ਸਰਪੰਚ ਨਾ ਮੈਂਬਰ ਸੁਣਦਾ ਪਿਆ, ਨਾ ਸਰਪੰਚ ਸੁਣਦੇ ਪਏ ਨੇ। ਠੀਕ ਹੈ ਜੀ।
ਕੋਈ ਸਮਾਨ ਨਹੀਂ ਹੈ ਮਿਲਿਆ?
ਹਾਂ, ਕੋਈ ਸਮਾਨ ਨਹੀਂ ਮਿਲ ਰਿਹਾ ਕੋਈ, ਨਾ ਮੈਂਬਰ ਨਾ ਸਰਪੰਚ ਸਾਡੇ ਕੋਠੇ 'ਚ ਹੁੰਦੇ ਪਏ ਨੇ। ਠੀਕ ਹੈ, ਨਾ ਮੈਂਬਰ ਸੁਣ ਰਿਹਾ, ਨਾ ਸਰਪੰਚ ਸੁਣ ਰਿਹਾ, ਕੋਈ ਸਹੂਲਤ ਕੋਈ ਨਹੀਂ ਹੈ ਜੀ।
ਪਾਣੀ ਕਿੰਨਾ ਅੱਜ ਲੈਵਲ ਕਾਫੀ ਘਟ ਗਿਆ ਅੱਜ?
ਹਾਂ, ਲੈਵਲ ਅੱਜ ਹੀ ਘਟਿਆ ਜੀ।
ਅੱਜ ਕਾਫੀ ਘਟ ਗਿਆ।
ਹਾਂਜੀ।
ਰਾਹਤ ਵਾਲੀ ਗੱਲ ਹੈ ਜੀ।
ਹਾਂਜੀ, ਅੱਜ ਹੀ ਘਟਿਆ ਜੀ। ਸਿੱਧੀ ਜਿਹੜੀ ਗੱਲ ਹੈ।
ਖਾਣ ਪੀਣ ਦੀ ਤੇ ਤਰਪਾਲ ਦੀ ਲੋੜ
ਹਾਂਜੀ, ਖਾਣ ਪੀਣ ਦੀ ਤਰਪਾਲ ਸਾਡੇ ਦੋਨਾਂ ਕੋਲ, ਸਾਡੇ ਰਾਸ਼ਨ ਪਕਾਉਣ ਵਾਸਤੇ, ਰੋਟੀ ਪਕਾਉਣ ਵਾਸਤੇ ਸਾਡੇ ਕੋਲ ਜਗ੍ਹਾ ਕੋਈ ਨਹੀਂ ਹੈਗੀ।
पानी काफ़ी कम हुआ यहाँ पर?
हाँ जी, काफ़ी कम हो गया जी।
काफ़ी कम हुआ।
हाँ जी।
कल तो बहुत ज़्यादा पानी था इधर।
कल तो बहुत ज़्यादा थी।
आज काफ़ी मौसम भी बढ़िया हो गया।
हाँ जी, आज मौसम भी बढ़िया हो गया जी।
तो कैसे लगता है, अभी पानी कम हुआ, अब ऐसे कम ही रहेगा?
हाँ, पानी कम ही रहेंगे अब जी।
अब नहीं बढ़ेगा?
अब नहीं बढ़ेगा।
अब नहीं बढ़ेगा।
ਪਤਾ ਨਹੀਂ ਨਾ ਹੈਗਾ ਕਦੋਂ ਹੁਣ ਗੌਰਮੈਂਟ ਉਧਰੋਂ ਪਾਣੀ ਛੱਡ ਦੇਵੇ, ਕੋਈ ਪਤਾ ਨਹੀਂ।
ਪਿੱਛੇ ਪੱਕਾ ਹੀ ਪਤਾ ਘਟ ਗਿਆ, ਪਿੱਛੇ ਪਾਣੀ ਘੱਟ
ਪਿੱਛੇ ਤੇ ਘਟ ਗਿਆ, ਹੁਣ ਇਸ ਟਾਈਮ ਪਤਾ ਨਹੀਂ ਹੈਗਾ ਭਰਾਵਾ, ਘਰ ਦੇ ਛੱਤਾਂ ਡਿੱਗਣ ਨੂੰ ਤੁਰੀਆਂ ਪਈਆਂ ਨੇ, ਸਾਰਾ ਕੁਝ ਹੋਇਆ ਪਿਆ, ਕੋਈ ਸਹੂਲਤ ਨਹੀਂ ਹੈਗੀ। ਠੀਕ ਹੈ।
ਪਾਣੀ ਉਹ ਤਾਂ ਕਾਫੀ ਘਟ ਗਿਆ।
ਪਾਣੀ ਤਾਂ ਘਟ ਗਿਆ, ਮੰਨ ਲੈ 100 ਦੇ ਵਿੱਚੋਂ 10%
देखते कैसे पानी कल काफ़ी ज़्यादा था।
कल तो काफ़ी ज़्यादा थे।
आज काफ़ी कम हो गया।
आज काफ़ी कम हो गया।
रात को डर था भी काफ़ी आज, लेकिन आज काफ़ी कम हो गया।
ਸਾਡੇ ਭਾਜੀ ਘਰ ਤੁਸੀਂ ਚੱਲੋ।
रात नहीं, 4-5
ਤੁਸੀਂ ਭਾਜੀ ਤੁਸੀਂ ਚੱਲੋ, ਤੁਹਾਡੇ ਘਰ ਰੋਟੀ ਪਕਾਉਣ ਦੀ ਜਗ੍ਹਾ ਕੋਈ ਨਹੀਂ ਹੈਗੀ।